ਜਲੰਧਰ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸਰਦਾਰ ਕੇਵਲ ਸਿੰਘ ਨੇ ਆਪਣੀ ਟੀਮ ਨਾਲ ਫਿਲੌਰ ਦੇ ਨੂਰਮਹਿਲ ਬੱਸ ਅੱਡੇ ਦੇ ਨਜ਼ਦੀਕ ਨਾਕਾਬੰਦੀ ਕਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ। ਇਸ ਦੌਰਾਨ ਜਿੱਥੇ ਪੁਲਿਸ ਨੇ ਹਰ ਇੱਕ ਆਉਣ ਜਾਣ ਵਾਲੇ ਵਾਹਨ ਚਾਲਕਾਂ ਦੇ ਕਾਗਜ਼ਾਤ ਵਗੈਰਾ ਚੈੱਕ ਕੀਤੇ, ਉੱਥੇ ਹੀ ਉਹਨਾਂ ਦੱਸਿਆ ਕਿ ਇਸ ਚੈਕਿੰਗ ਦੌਰਾਨ ਪੁਲਿਸ ਨੇ ਹੁੱਲੜਬਾਜ਼ੀ ਕਰਨ ਵਾਲਿਆਂ ਅਤੇ ਬਿਨਾਂ ਕਾਗਜ਼ ਪੱਤਰ ਵਾਲੇ ਵਾਹਨ ਚਾਲਕਾਂ ਦੇ ਚਲਾਨ ਕੱਟੇ। ਉੱਥੇ ਹੀ ਉਹਨਾਂ ਨੇ ਬਾਰਾਂ ਮੋਟਰਸਾਈਕਲ ਵੀ ਬੰਦ ਕੀਤੇ ਹਨ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਸਾਰੇ ਏਰੀਏ ਵਿੱਚ ਬਦਲ-ਬਦਲ ਕੇ ਨਾਕੇ ਲਗਾਏ ਜਾਣਗੇ। ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪੋ ਆਪਣੇ ਵਾਹਨ ਦੇ ਕਾਗਜ਼ ਪੱਤਰ ਨਾਲ ਲੈ ਕੇ ਚੱਲਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਸਰ, ਅੱਜ ਤੁਸੀਂ ਬੜੇ ਦਿਨਾਂ ਬਾਅਦ ਫਿਲੌਰ ਵਿੱਚ ਤੁਸੀਂ ਫੇਰ ਨਾਕਾ ਲਗਾ- ਲਗਾਇਆ ਹੈਗਾ। ਅੱਜ ਤੁਸੀਂ ਕਾਫੀ ਭਾਰੀ ਤਾਦਾਦ ਵਿੱਚ ਤੁਸੀਂ ਮੋਟਰਸਾਈਕਲ ਬੌਂਡ ਵੀ ਕੀਤੇ ਹੈਗੇ ਆ ਤਾਂ ਕਾਫੀ ਤੁਸੀਂ ਮੋਟਰਸਾਈਕਲਾਂ ਦੇ ਚਲਾਨ ਵੀ ਕੱਟੇ ਹੈਗੇ ਆ। ਸਰ, ਕਿੰਨੇ ਕੁ ਤੁਸੀਂ ਬੌਂਡ ਕੀਤੇ ਆ ਔਰ ਕਿੰਨੇ ਨੇ ਚਲਾਨ ਕੀਤੇ ਹੈਗੇ ਆ?
ਆ, ਹਾਂਜੀ, ਅਸੀਂ ਕਾਫੀ ਦਿਨਾਂ ਬਾਅਦ ਨਹੀਂ, ਸਾਡਾ ਇਹ ਰੂਟੀਨ ਦੇ ਵਿੱਚ ਅਫਸਰਾਂ ਵੱਲੋਂ ਹੈਗਾ ਵਾ ਵੀ ਸਾਰੇ ਏਰੀਏ ਦੇ ਵਿੱਚ ਹੀ ਬਦਲ ਬਦਲ ਕੇ ਨਾਕੇ ਲਾਉਣੇ ਆ। ਆ ਇਸ ਤੋਂ ਪਹਿਲਾਂ ਸਾਡੇ ਦੋ ਤਿੰਨ ਦਿਨ ਹੈਗੇ ਸੀਗੇ ਗੁਰਾਇਆਂ ਵੱਲ, ਉਸ ਤੋਂ ਬਾਅਦ ਬਿਲਗੇ ਵੱਲ, ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਇੱਧਰ ਦੀ ਵਾਰੀ ਆਈ ਹੈ। ਅਸੀਂ ਲਗਾਤਾਰ ਏਰੀਏ ਦੇ ਵਿੱਚ ਨਾਕਾਬੰਦੀ ਕਰ ਰਹੇ ਹਾਂ। ਜਿਹੜੇ ਵੀ ਵਹੀਕਲ ਬਿਨਾਂ ਕਾਗਜ਼ਾਂ ਦੇ ਹੁੰਦੇ ਨੇ, ਉਹਨਾਂ ਨੂੰ ਬਾਉਂਡ ਕੀਤਾ ਜਾਂਦਾ ਹੈ। ਬਾਕੀ ਜਿੰਨਾ ਕੋਲ ਕੋਈ ਵੀ ਡਾਕੂਮੈਂਟਸ ਘੱਟ ਹੁੰਦਾ, ਉਹਦੇ ਮੁਤਾਬਕ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਧਾਰਾ ਬਣਦੀ, ਉਹਦੇ ਮੁਤਾਬਕ ਉਹਨਾਂ ਦਾ ਅ, ਚਲਾਨ ਕੱਟਿਆ ਜਾਂਦਾ ਹੈ। ਅੱਜ ਵੀ ਉੱਚ ਅਫਸਰਾਂ ਦੇ ਹੁਕਮਾਂ ਦੇ ਨਾਲ ਹੀ ਅਸ- ਅਸੀਂ ਇੱਥੇ ਫਿਲੌਰ ਪੁਲ ਥੱਲੇ ਨਾਕਾ ਲਾਇਆ ਜੇ। ਇੱਥੇ ਘੱਟੋ ਘੱਟ ਵੀ ਅਸੀਂ ਹੁਣ ਬਾਰਾਂ ਜਿਹੜੇ ਮੋਟਰਸਾਈਕਲ ਆ, ਉਹ ਬਾਉਂਡ ਕਰ ਚੁੱਕੇ ਆ। ਉਸ ਤੋਂ ਇਲਾਵਾ ਅਸੀਂ ਵੀ ਟੋਟਲ ਬਾਈ ਚਲਾਨ ਕੀਤੇ ਆ, ਜਿਹਦੇ ਵਿੱਚ ਆ ਕੁਝ ਜਿੰਨੇ ਵੀ ਡਾਕੂਮੈਂਟਸ ਜਿਹਦੇ ਜਿਹਦੇ ਜਿਸ ਹਿਸਾਬ ਨਾਲ ਘੱਟ ਸੀ, ਉਹਦੇ ਹਿਸਾਬ ਨਾਲ ਅਸੀਂ ਉਹਦਾ ਚਲਾਨ ਕੱਟਿਆ ਹੈ ਜੀ।
ਜਲੰਧਰ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸਰਦਾਰ ਕੇਵਲ ਸਿੰਘ ਨੇ ਆਪਣੀ ਟੀਮ ਨਾਲ ਫਿਲੌਰ ਦੇ ਨੂਰਮਹਿਲ ਬੱਸ ਅੱਡੇ ਦੇ ਨਜ਼ਦੀਕ ਨਾਕਾਬੰਦੀ ਕਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ। ਇਸ ਦੌਰਾਨ ਜਿੱਥੇ ਪੁਲਿਸ ਨੇ ਹਰ ਇੱਕ ਆਉਣ ਜਾਣ ਵਾਲੇ ਵਾਹਨ ਚਾਲਕਾਂ ਦੇ ਕਾਗਜ਼ਾਤ ਵਗੈਰਾ ਚੈੱਕ ਕੀਤੇ, ਉੱਥੇ ਹੀ ਉਹਨਾਂ ਦੱਸਿਆ ਕਿ ਇਸ ਚੈਕਿੰਗ ਦੌਰਾਨ ਪੁਲਿਸ ਨੇ ਹੁੱਲੜਬਾਜ਼ੀ ਕਰਨ ਵਾਲਿਆਂ ਅਤੇ ਬਿਨਾਂ ਕਾਗਜ਼ ਪੱਤਰ ਵਾਲੇ ਵਾਹਨ ਚਾਲਕਾਂ ਦੇ ਚਲਾਨ ਕੱਟੇ। ਉੱਥੇ ਹੀ ਉਹਨਾਂ ਨੇ ਬਾਰਾਂ ਮੋਟਰਸਾਈਕਲ ਵੀ ਬੰਦ ਕੀਤੇ ਹਨ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਸਾਰੇ ਏਰੀਏ ਵਿੱਚ ਬਦਲ-ਬਦਲ ਕੇ ਨਾਕੇ ਲਗਾਏ ਜਾਣਗੇ। ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪੋ ਆਪਣੇ ਵਾਹਨ ਦੇ ਕਾਗਜ਼ ਪੱਤਰ ਨਾਲ ਲੈ ਕੇ ਚੱਲਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਸਰ, ਅੱਜ ਤੁਸੀਂ ਬੜੇ ਦਿਨਾਂ ਬਾਅਦ ਫਿਲੌਰ ਵਿੱਚ ਤੁਸੀਂ ਫੇਰ ਨਾਕਾ ਲਗਾ- ਲਗਾਇਆ ਹੈਗਾ। ਅੱਜ ਤੁਸੀਂ ਕਾਫੀ ਭਾਰੀ ਤਾਦਾਦ ਵਿੱਚ ਤੁਸੀਂ ਮੋਟਰਸਾਈਕਲ ਬੌਂਡ ਵੀ ਕੀਤੇ ਹੈਗੇ ਆ ਤਾਂ ਕਾਫੀ ਤੁਸੀਂ ਮੋਟਰਸਾਈਕਲਾਂ ਦੇ ਚਲਾਨ ਵੀ ਕੱਟੇ ਹੈਗੇ ਆ। ਸਰ, ਕਿੰਨੇ ਕੁ ਤੁਸੀਂ ਬੌਂਡ ਕੀਤੇ ਆ ਔਰ ਕਿੰਨੇ ਨੇ ਚਲਾਨ ਕੀਤੇ ਹੈਗੇ ਆ?
ਆ, ਹਾਂਜੀ, ਅਸੀਂ ਕਾਫੀ ਦਿਨਾਂ ਬਾਅਦ ਨਹੀਂ, ਸਾਡਾ ਇਹ ਰੂਟੀਨ ਦੇ ਵਿੱਚ ਅਫਸਰਾਂ ਵੱਲੋਂ ਹੈਗਾ ਵਾ ਵੀ ਸਾਰੇ ਏਰੀਏ ਦੇ ਵਿੱਚ ਹੀ ਬਦਲ ਬਦਲ ਕੇ ਨਾਕੇ ਲਾਉਣੇ ਆ। ਆ ਇਸ ਤੋਂ ਪਹਿਲਾਂ ਸਾਡੇ ਦੋ ਤਿੰਨ ਦਿਨ ਹੈਗੇ ਸੀਗੇ ਗੁਰਾਇਆਂ ਵੱਲ, ਉਸ ਤੋਂ ਬਾਅਦ ਬਿਲਗੇ ਵੱਲ, ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਇੱਧਰ ਦੀ ਵਾਰੀ ਆਈ ਹੈ। ਅਸੀਂ ਲਗਾਤਾਰ ਏਰੀਏ ਦੇ ਵਿੱਚ ਨਾਕਾਬੰਦੀ ਕਰ ਰਹੇ ਹਾਂ। ਜਿਹੜੇ ਵੀ ਵਹੀਕਲ ਬਿਨਾਂ ਕਾਗਜ਼ਾਂ ਦੇ ਹੁੰਦੇ ਨੇ, ਉਹਨਾਂ ਨੂੰ ਬਾਉਂਡ ਕੀਤਾ ਜਾਂਦਾ ਹੈ। ਬਾਕੀ ਜਿੰਨਾ ਕੋਲ ਕੋਈ ਵੀ ਡਾਕੂਮੈਂਟਸ ਘੱਟ ਹੁੰਦਾ, ਉਹਦੇ ਮੁਤਾਬਕ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਧਾਰਾ ਬਣਦੀ, ਉਹਦੇ ਮੁਤਾਬਕ ਉਹਨਾਂ ਦਾ ਅ, ਚਲਾਨ ਕੱਟਿਆ ਜਾਂਦਾ ਹੈ। ਅੱਜ ਵੀ ਉੱਚ ਅਫਸਰਾਂ ਦੇ ਹੁਕਮਾਂ ਦੇ ਨਾਲ ਹੀ ਅਸ- ਅਸੀਂ ਇੱਥੇ ਫਿਲੌਰ ਪੁਲ ਥੱਲੇ ਨਾਕਾ ਲਾਇਆ ਜੇ। ਇੱਥੇ ਘੱਟੋ ਘੱਟ ਵੀ ਅਸੀਂ ਹੁਣ ਬਾਰਾਂ ਜਿਹੜੇ ਮੋਟਰਸਾਈਕਲ ਆ, ਉਹ ਬਾਉਂਡ ਕਰ ਚੁੱਕੇ ਆ। ਉਸ ਤੋਂ ਇਲਾਵਾ ਅਸੀਂ ਵੀ ਟੋਟਲ ਬਾਈ ਚਲਾਨ ਕੀਤੇ ਆ, ਜਿਹਦੇ ਵਿੱਚ ਆ ਕੁਝ ਜਿੰਨੇ ਵੀ ਡਾਕੂਮੈਂਟਸ ਜਿਹਦੇ ਜਿਹਦੇ ਜਿਸ ਹਿਸਾਬ ਨਾਲ ਘੱਟ ਸੀ, ਉਹਦੇ ਹਿਸਾਬ ਨਾਲ ਅਸੀਂ ਉਹਦਾ ਚਲਾਨ ਕੱਟਿਆ ਹੈ ਜੀ।